ਤੇ ਮਹਾਰਾਜ ਨੇ ਜਿਹੜੇ ਬੋਲ ਕਹੇ ਸੀ, ਸਿੱਖ ਵਿਦਵਾਨਾਂ ਨੇ ਬੜੇ ਪਿਆਰ ਨਾਲ ਲਿਖੇ ਨੇ। ਕਹਿੰਦੇ, ਧੰਨ ਸਿੱਖੀ, ਧੰਨ ਗੁਰੂ ਪਿਆਰਾ, ਧੰਨ ਕਹੋ ਰੰਗਰੇਟਾ, ਕੌਣ ਅਛੂਤ ਕਹੇ ਇਹਨਾਂ ਨੂੰ, ਇਹ ਤੋ ਗੁਰੂ ਕਾ ਬੇਟਾ, ਇਹ ਤੋ ਬੇਟਾ।
ਗੁਰੂ ਕਾ
ਇੱਕ ਵਾਰ ਸਾਰੇ ਬੋਲਿਓ, ਧੰਨ ਸਿੱਖੀ, ਧੰਨ ਗੁਰੂ ਪਿਆਰਾ, ਧੰਨ ਸਿੱਖੀ,
ਧੰਨ ਗੁਰੂ ਕਾ ਪਿਆਰਾ,
ਧੰਨ ਕਹੋ ਰੰਗਰੇਟਾ, ਧੰਨ ਕਹੋ ਕੌਣ ਅਛੂਤ ਕਹੇ ਇਹਨਾਂ ਨੂੰ, ਕੌਣ ਅਛੂਤ ਇਹਨਾਂ ਨੂੰ, ਇਹ ਤੋ ਇਹ ਤੋ ਰੰਗਰੇਟਾ ਗੁਰੂ ਕਾ ਬੇਟਾ ਸ਼ਬਦ ਪ੍ਰਗਟ ਹੋਇਆ।
ਰੰਗਰੇਟਾ, ਕਹੇ ਗੁਰੂ ਕਾ ਬੇਟਾ, ਗੁਰੂ ਕਾ ਬੇਟਾ,
ਇਹਨੂੰ ਵੀ ਸਾਢੇ ਤਿੰਨ ਸੌ ਸਾਲਾ ਸਾਲ ਹੋ ਜਾਣੇ ਨੇ ਉਨੱਤੀ ਨਵੰਬਰ ਨੂੰ। ਇਸ ਤਰ੍ਹਾਂ ਤੇਈ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਵਿਸ਼ੇਸ਼ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋ ਰਹੇ ਨੇ। ਆਓ ਮਹਾਰਾਜ ਦੇ ਜੀਵਨ ਵਿੱਚੋਂ ਇੱਕ ਪੰਛੀ ਝਾਤ ਮਾਰਦੇ ਹਾਂ। ਸਤਿਗੁਰਾਂ ਦੀ ਬਾਣੀ, ਉਹਨਾਂ ਦੇ ਉਪਦੇਸ਼ਾਂ ਨਾਲ ਆਪਾਂ ਰਲ ਕੇ ਸਾਂਝ ਪਾ ਸਕੀਏ। ਜਿੰਨੀ ਸੰਗਤ ਗੁਰੂ ਚਰਨਾਂ ਵਿੱਚ ਆਪ ਜੀ ਹਾਜ਼ਰ ਹੋ ਜਾਂ ਸਪੀਕਰ ਦੇ ਰਾਹੀਂ ਬਾਹਰ ਜਿਹੜੀ ਸੰਗਤ ਸੇਵਾ ਕਰ ਰਹੀ, ਸਰਵਣ ਕਰ ਰਹੀ ਹੈ, ਆਪ ਜੀ ਵੀ ਸੁਰਤ ਦੀ ਇਕਾਗਰਤਾ ਬਣਾਓ ਤੇ ਦੋਵੇਂ ਹੱਥ ਜੋੜ ਗੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।